ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਬੜਾ ਵੱਡਾ ਬਵਾਲ ਮਚਿਆ ਸੀ। Shiromani Akali Dal ਦੇ ਮੌਜੂਦਾ ਪ੍ਰਧਾਨ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਤਨਖਾਹੀਆ ਕਰਾਰ ਦਿੱਤਾ ਸੀ, ਉਹਨਾਂ ਵੱਲੋਂ ਭੜਥੂ ਪਾ ਦਿੱਤਾ ਗਿਆ, ਕਿਉਂਕਿ Shiromani Akali Dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ Shiromani Akali Dal ਦੀ ਪ੍ਰਧਾਨਗੀ ਤੋਂ ਜਿਹੜਾ ਅਸਤੀਫਾ ਜਿਹੜਾ Shiromani Akali Dal ਦੀ ਪ੍ਰਸ਼ਾਸਨੀ ਕਮੇਟੀ ਨੂੰ ਸੌਂਪ ਦਿੱਤਾ। ਦੂਸਰੇ ਪਾਸੇ Shiromani Akali Dal ਦੇ ਬਾਗੀ ਧੜੇ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ ਕਿ ਅਸੀਂ ਜਿਹੜੇ ਗੱਲ ਉੱਤੇ ਅੜੇ ਹੋਏ ਸੀ, ਸਾਡੀ ਗੱਲ ਪੂਰੀ ਹੋਈ, ਮੋਰਚਾ ਫਤਿਹ ਹੋਇਆ, ਮੈਦਾਨ ਅਸੀਂ ਫਤਿਹ ਕਰ ਲਿਆ, ਦੇਰ ਆਏ ਪਰ ਦਰੁਸਤ ਆਏ। ਇਸ ਤਰ੍ਹਾਂ ਦੀਆਂ ਗੱਲਾਂ ਗੁਰਪ੍ਰਤਾਪ ਸਿੰਘ ਵਡਾਲਾ, ਪਰਵਿੰਦਰ ਸਿੰਘ ਢੀਂਡਸਾ ਅਤੇ ਬੀਬੀ ਜਗੀਰ ਕੌਰ ਵੱਲੋਂ ਪੱਤਰਕਾਰਾਂ ਦੇ ਸਾਹਮਣੇ ਕੀਤੀਆਂ ਗਈਆਂ। ਹੁਣ ਵੱਡਾ ਮੋਰਚਾ ਫਿਰ ਫਤਿਹ ਕਰਨ ਦੀ ਤਿਆਰੀ ਕਰ ਰਹੇ ਨੇ। ਦੱਸ ਦਈਏ ਕਿ ਪ੍ਰੋਫੈਸਰ Prem Singh Chandumajra ਦਾ ਅੱਜ ਵੱਡਾ ਐਲਾਨ ਹੋ ਗਿਆ ਹੈ। ਅੱਜ ਉਹਨਾਂ ਨੇ ਆਪਣੀ ਚੁੱਪੀ ਤੋੜ ਦਿੱਤੀ ਹੈ। ਪ੍ਰੋਫੈਸਰ ਚ Prem Singh Chandumajra ਨੇ ਜਿਹੜੇ ਉਹ Shiromani Akali Dal ਵੱਲੋਂ ਪ੍ਰਧਾਨ ਹੋਣਗੇ, ਕਿਉਂਕਿ ਹੁਣ Shiromani Akali Dal ਦੇ ਬਾਗੀ ਧੜੇ ਵੱਲੋਂ ਜਦੋਜਹਿਦ ਹੋ ਰਹੀ ਹੈ ਕਿ ਕਿਸੇ ਵੀ ਸਮੇਂ ਸਾਨੂੰ ਸੱਦਾ ਦਿੱਤਾ ਜਾਵੇ, ਅਸੀਂ ਫਿਰ ਦੁਬਾਰਾ Shiromani Akali Dal ਦੇ ਵਿੱਚ ਵਾਪਸ ਜੁੜਨਾ ਚਾਹੁੰਦੇ ਹਾਂ, Shiromani Akali Dal ਨੂੰ ਸੁਰਜੀਤ ਕਰਨਾ ਚਾਹੁੰਦੇ ਹਾਂ। ਇਸ ਦਾ ਖੁਲਾਸਾ ਕੀਤਾ ਹੈ ਪ੍ਰੋਫੈਸਰ Prem Singh Chandumajra, ਜੋ ਸਾਂਸਦ ਰਹਿ ਚੁੱਕੇ ਨੇ Shiromani Akali Dal ਵੱਲੋਂ। ਅੱਜ ਉਹਨਾਂ ਨੂੰ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਵੀ ਇਸ ਯੋਗ ਹਾਂ ਕਿ ਮੈਂ Shiromani Akali Dal ਦੀ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਅਗਵਾਈ ਕਰ ਸਕਦਾ ਹਾਂ, ਕਿਉਂਕਿ ਇਹ ਤਾਂ ਪਹਿਲਾਂ ਹੀ ਕਿਹਾ ਗਿਆ ਸੀ ਵਿਰਸਾ ਸਿੰਘ ਵਲਟੋਹਾ ਵੱਲੋਂ ਕਿ ਜਿਹੜੇ ਮਨਪ੍ਰੀਤ ਇਆਲੀ, ਪ੍ਰੋਫੈਸਰ Prem Singh Chandumajra, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਸਿੰਘ ਬਰਾੜ, ਇਹ ਸਾਰੇ ਧਾਕ ਵਜ਼ੀਰੀਆਂ ਦੀ ਝਾਕ ਦੇ ਵਿੱਚ ਨੇ। ਇਹ ਹਮੇਸ਼ਾ ਹੀ ਝਾਕ ਲਗਾ ਕੇ ਬੈਠਦੇ ਨੇ ਕਿ ਅਸੀਂ ਵੱਡਾ ਅਹੁਦਾ ਸਾਨੂੰ ਕਦੋਂ ਤੇ ਕਿਵੇਂ ਮਿਲੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਜਾਣਕਾਰੀ ਆ ਰਹੀ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਜਿਹੜੇ ਚੰਦੂਮਾਜਰਾ ਨੇ, ਉਹਨਾਂ ਦੇ ਨਾਮ ਉੱਤੇ ਲਗਭਗ ਕਹਿੰਦੇ ਨੇ ਕਿ Shiromani Akali Dal ਦੇ ਨਵੇਂ ਪ੍ਰਧਾਨ ਦੀ ਮੋਹਰ ਲੱਗ ਚੁੱਕੀ ਹੈ। ਅੰਦਰ ਖਾਤੇ ਜਿਹੜੇ Shiromani Akali Dal ਦੇ ਆਗੂ, ਟਕਸਾਲੀ ਆਗੂ, ਜਿਹੜੇ ਸੱਜੀਆਂ ਤੇ ਖੱਬੀਆਂ ਬਾਹਾਂ ਸੀ ਸੁਖਬੀਰ ਬਾਦਲ ਦੀਆਂ, ਉਹ ਅੰਦਰ ਖਾਤੇ ਵਿਉਂਤ ਬੰਦੀਆਂ ਕਰ ਰਹੇ ਨੇ। ਅੰਦਰ ਖਾਤੇ ਫੋਨ ਕੀਤੇ ਜਾ ਰਹੇ ਨੇ ਬਾਗੀ ਧੜੇ ਵੱਲ ਧੜੇ ਵੱਲ ਵਾਲਿਆਂ ਨੂੰ ਕਿ ਤੁਸੀਂ ਆਓ, ਅਸੀਂ ਪ੍ਰੋਫੈਸਰ Prem Singh Chandumajra ਨੂੰ ਜਿਹੜਾ ਹੈ Shiromani Akali Dal ਦਾ ਪ੍ਰਧਾਨ ਬਣਾਵਾਂਗੇ। ਹੁਣ ਇਹ ਦੇਖਣਾ ਹੋਵੇਗਾ ਕਿ Shiromani Akali Dal ਦਾ ਬਾਗੀ ਧੜਾ, ਜਿਸ ਨੂੰ Shiromani Akali Dal ਦਾ ਸੁਧਾਰ ਲਹਿਰ ਧੜਾ ਕਿਹਾ ਜਾਂਦਾ ਹੈ, ਉਹ ਕਿੰਨੀ ਕੁ ਜਲਦੀ ਸ਼ਮੂਲੀਅਤ ਕਰਨਗੇ ਫਿਰ ਦੁਬਾਰਾ Shiromani Akali Dal ਵਿੱਚ। Shiromani Akali Dal ਵੱਲੋਂ ਵੀ ਜਿਹੜਾ ਹੈ ਹਮਾਇਤ ਹਮਾਇਤ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ Prem Singh Chandumajra ਨੂੰ ਬਣਾਇਆ ਜਾਂਦਾ ਹੈ, ਇਹਦੇ ਵਿੱਚ ਨਾ ਤੇ ਬਾਗੀ ਧੜਿਆਂ ਵਾਲਿਆਂ ਨੂੰ ਕੋਈ ਆਪੱਤੀ ਹੋਵੇਗੀ, ਨਾ ਕੋਈ ਇੱਧਰ ਪ੍ਰੋਬਲਮ ਹੋਵੇਗੀ Shiromani Akali Dal ਦਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ। ਧੰਨਵਾਦ।